ਦੱਸਾਂਗੇ ਕੀ ਕੀ ਟੇਸਟ ਇਹਨਾਂ ਦਾ ਡਿਫਰੈਂਟ ਆ ਤੇ ਸਾਰਾ ਕੁਝ ਤੁਹਾਨੂੰ ਸ਼ੇਅਰ ਕਰਾਂਗੇ ਜੀ। ਵੀਡੀਓ ਨਾਲ ਬਣੇ ਰਹੋ। ਸੋ ਗਾਇਸ, ਅੱਜ ਅਸੀਂ ਪਹੁੰਚੇ ਹਾਂ ਜੀ ਕਿੰਗਸ ਮੀਲ ਮੱਖੂ, ਜਿਹੜਾ ਹੈਗਾ ਜੀਰਾ ਰੋਡ ਅੰਮ੍ਰਿਤਸਰ ਨੂੰ ਜਿਹੜਾ ਜਾਂਦਾ, ਉਹਦੇ ਸੱਜੇ ਹੱਥ ਹੈਗਾ ਜੀ ਕਿੰਗਸ ਮੀਲ। ਤੇ ਅੱਜ ਤੁਹਾਨੂੰ ਦਿਖਾਉਣੇ ਆ ਜੀ ਅੰਦਰ ਇਹਦੇ ਕੀ ਕੀ ਹੈਗਾ। ਤੇ ਆਪਾਂ ਅੱਜ ਇੱਥੇ ਪਹੁੰਚੇ ਆ ਪੂਰੇ ਪਰਿਵਾਰ ਦੇ ਨਾਲ। ਤੇ ਸਭ ਤੋਂ ਪਹਿਲਾਂ ਦੇਖੋ ਜੀ, ਲੋਕੇਸ਼ਨ ਬੜੀ ਪਿਆਰੀ ਇਹਨਾਂ ਵੀਰਾਂ ਨੇ ਬਣਾਈ ਆ। ਇਸ ਤੋਂ ਬਾਅਦ ਅੰਦਰ ਆ ਜਾਓ, ਅੰਦਰ ਤੁਸੀਂ ਐਂਟਰੀ ਕਰ ਲਓ ਜੀ, ਇੱਥੋਂ ਤੁਸੀਂ ਐਂਟਰੀ ਕਰ ਲਓਗੇ। ਸੋ ਓਪਨ, ਸੋ ਇੱਥੇ ਦੇਖੋ ਕਿੰਨੀ ਪਿਆਰੀ ਡੈਕੋਰੇਸ਼ਨ ਜਿਹੜੀ ਕੀਤੀ ਗਈ ਹੈ। ਸਿਟਿੰਗ ਪਲਾਨ ਦਾ ਬਹੁਤ ਵਧੀਆ ਇੱਥੇ ਇੰਤਜ਼ਾਮ ਕੀਤਾ ਗਿਆ ਹੈ। ਤੁਸੀਂ ਫੈਮਿਲੀ ਦੇ ਨਾਲ ਵੀ ਇੱਥੇ ਆ ਸਕਦੇ ਆ, ਪੂਰੇ ਪਰਿਵਾਰ ਦੇ ਨਾਲ ਆ ਕੇ ਇੱਥੇ ਇੰਜੋਏ ਕਰ ਸਕਦੇ ਆ। ਤੇ ਅੱਜ ਅਸੀਂ ਆਪਣੇ ਪੂਰੇ ਪਰਿਵਾਰ ਨਾਲ ਪਹੁੰਚੇ ਆ। ਤੇ ਇੱਥੇ ਸਭ ਤੋਂ ਵਧੀਆ ਮੈਨੂੰ ਇੱਥੇ ਗੱਲ ਲੱਗੀ ਹੈ ਕਿ ਇੱਥੇ ਸਿਟਿੰਗ ਪਲਾਨ ਜਿਹੜਾ ਬਹੁਤ ਵਧੀਆ ਹੈ ਤੇ ਇੱਥੇ ਜਿਹੜਾ ਮਾਹੌਲ ਵੀ ਬਹੁਤ ਸਾਇਲੈਂਟ ਆ ਤੇ ਤੁਸੀਂ ਆਪਣੇ ਮੀਲ ਦਾ ਇੰਜੋਏ ਕਰ ਸਕਦੇ ਆ ਤੇ ਆਪਣੀ ਫੈਮਿਲੀ ਦੇ ਨਾਲ ਬੜੀ ਪੀਸਫੁਲ ਲਾਈਕ ਇੱਕ ਜਗ੍ਹਾ ਹੈ ਜਿੱਥੇ ਤੁਸੀਂ ਬੈਠ ਕੇ ਬੜਾ ਬੜਾ ਵਧੀਆ ਆਨੰਦ ਮਾਣ ਸਕਦੇ ਆ। ਤੇ ਇੱਥੇ ਸਿਟਿੰਗ ਪਲੈਨਿੰਗ ਬਹੁਤ ਵਧੀਆ, ਕਪਲ ਦੇ ਲਈ ਵੀ ਇੱਥੇ ਬਹੁਤ ਵਧੀਆ ਸਿਟਿੰਗ ਪਲਾਨ ਬਣਿਆ। ਸੋ ਇਹ ਦੇਖੋ ਤੁਸੀਂ, ਬਹੁਤ ਜ਼ਬਰਦਸਤ ਲੋਕੇਸ਼ਨ ਆ ਤੇ ਇਹ ਮੱਖੂ ਦੇ ਵਿੱਚ ਹੈਗਾ ਜੀ। ਜਿੰਨੇ ਵੀ ਮੱਖੂ ਵਾਲੇ ਦੇਖ ਰਹੇ ਆ, ਜਰੂਰ ਇੱਥੇ ਵਿਜ਼ਿਟ ਕਰਿਓ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇੱਥੋਂ ਦਾ ਕਿੱਦਾਂ ਦਾ ਖਾਣਾ ਆ, ਕਿੱਦਾਂ ਕੀ ਕੁਛ ਇੱਥੋਂ ਦੇ ਜਿਹੜੇ ਅਸੀਂ ਆਰਡਰ ਕੀਤਾ ਤੇ ਉਹ ਕਿੱਦਾਂ ਦਾ। ਸੋ ਗਾਇਸ, ਦੇਖਿਆ ਕਿ ਤੁਸੀਂ ਇਸ ਜਗ੍ਹਾ ਤੇ ਬਹੁਤ ਵਧੀਆ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਜਿਹੜਾ ਕਿ ਸਫਾਈ ਵੀ ਬਹੁਤ ਜ਼ਬਰਦਸਤ ਆ। ਤੇ ਮੈਂ ਜਦੋਂ ਇੱਥੇ ਆਇਆ ਇੱਥੇ ਮੈਨੂੰ ਮੈਂ ਨਾ ਐਕਸੈਪਟ ਨਹੀਂ ਕੀਤਾ ਸੀ ਕਿ ਇੰਨੀ ਵਧੀਆ ਲੋਕੇਸ਼ਨ ਹੋਊਗੀ, ਪਰ ਸੀਰੀਅਸਲੀ ਰੀਅਲੀ ਬਹੁਤ ਵਧੀਆ ਇਹ ਲੋਕੇਸ਼ਨ ਆ ਤੇ ਬੜੀ ਪੀਸਫੁਲ ਆ। ਤੇ ਹੁਣ ਜੋ ਜੋ ਅਸੀਂ ਆਰਡਰ ਕੀਤਾ ਹੈ ਉਹਦਾ ਵੀ ਤੁਹਾਨੂੰ ਦੱਸਾਂਗੇ ਕਿ ਕੀ ਕੀ ਇੱਥੇ ਅਸੀਂ ਆਰਡਰ ਕੀਤਾ ਤੇ ਉਹਦਾ ਟੇਸਟ ਕੀ ਆ। ਸੋ ਹੋਰ ਵੀ ਬੜੀਆਂ ਚੀਜ਼ਾਂ ਹੈਗੀਆਂ ਬੜੇ, ਤੇ ਮੈਂ ਸਾਰੀ ਗੱਲ ਕਰਾਵਾਂਗਾ ਉਹਨਾਂ ਦੇ ਨਾਲ ਜਿਨ੍ਹਾਂ ਦਾ ਇਹ ਜਿਹੜੇ ਇੱਥੋਂ ਦੇ ਓਨਰ ਹੈਗੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਾਂਗੇ। ਤੇ ਮੈਂ ਤੁਹਾਨੂੰ ਇਹੀ ਦੱਸਣਾ ਕਿ ਜਰੂਰ ਇੱਥੇ ਵਿਜ਼ਿਟ ਕਰਿਓ। ਤੇ ਪਹਿਲਾਂ ਅਸੀਂ ਖਾਂਦੇ ਆ, ਫਿਰ ਅਸੀਂ ਦੇਖਦੇ ਆ ਕਿ ਟੇਸਟ ਕੀ ਆ, ਤੇ ਜਿੱਦਾਂ ਦਾ ਸਾਨੂੰ ਟੇਸਟ ਲੱਗਾ ਫਿਰ ਅਸੀਂ ਆਪਣੇ ਰਿਵਿਊ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਰ ਜਰੂਰ ਤੁਸੀਂ ਇੱਥੇ ਵਿਜ਼ਿਟ ਕਰਿਓ ਤੇ ਫਿਰ ਆਪਾਂ ਜਾਣ ਲੱਗੇ ਇਹਨਾਂ ਦੇ ਓਨਰ ਨਾਲ ਵੀ ਗੱਲ ਕਰਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਕਿ ਕੀ ਕੀ ਇੱਥੇ ਹੈਗਾ, ਕੀ ਕੀ ਕਿੰਨੇ ਕਿੰਨਾ ਟਾਈਮ ਇਹਦਾ ਹੈਗਾ ਆ ਤੇ ਕਿਹੜੀ ਲੋਕੇਸ਼ਨ ਆ ਤੇ ਕਿਹੜਾ ਨੰਬਰ ਆ। ਤੇ ਬਹੁਤ ਵਧੀਆ ਸਿਸਟਮ ਲੱਗਾ ਕਿ ਹਰ ਇੱਕ ਟੇਬਲ ਦੇ ਉੱਤੇ ਬੈਲ ਵੀ ਆ, ਜਦੋਂ ਤੁਸੀਂ ਤੁਹਾਡਾ ਆਰਡਰ ਰੈਡੀ ਹੋ ਜਾਂਦਾ ਤੁਹਾਡੇ ਟੇਬਲ ਤੇ ਆ ਕੇ ਬੈਲ ਵੱਜ ਜਾਂਦੀ ਆ। ਤੇ ਹੋਰ ਵੀ ਬੜੀਆਂ ਚੀਜ਼ਾਂ ਇੱਥੇ ਪਿਆਰੀਆਂ ਪਿਆਰੀਆਂ ਹੈਗੀਆਂ ਤੇ ਆਪਾਂ ਸਾਰੀਆਂ ਤੁਹਾਡੇ ਨਾਲ ਉਹਨਾਂ ਓਨਰ ਦੇ ਨਾਲ ਗੱਲ ਕਰਕੇ ਤੁਹਾਡੀ ਤੁਹਾਡੇ ਨਾਲ ਸਾਰੀਆਂ ਗੱਲਾਂ ਨੂੰ ਸ਼ੇਅਰ ਕਰਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹੋ। ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ। ਤੇ ਅੱਜ ਅਸੀਂ ਪਹੁੰਚੇ ਸੀ ਆਪਣੇ ਪਿੰਡ ਮੱਖੂ ਸ਼ਹਿਰ ਦੇ ਵਿੱਚ। ਬਹੁਤ ਸਵਾਦ ਸੀ, ਬਹੁਤ ਹੀ ਟੇਸਟੀ ਸੀ ਤੇ ਜਰੂਰ ਤੁਸੀਂ ਵਿਜ਼ਿਟ ਕਰਿਓ। ਤੇ ਆਪਾਂ ਤੁਹਾਨੂੰ ਹੁਣ ਓਨਰ ਦੇ ਨਾਲ ਗੱਲ ਕਰਾਉਂਦੇ ਆ ਕਿ ਉਹ ਤੁਹਾਨੂੰ ਦੱਸਣਗੇ ਪ੍ਰੋਪਰ ਲੋਕੇਸ਼ਨ ਇੱਥੋਂ ਦੀ ਕਿ ਕਿੱਥੇ ਆ ਤੇ ਕੀ ਕੀ ਹੈਗਾ ਉਹਨਾਂ ਕੋਲ। ਹੁਣ ਤੁਹਾਡੇ ਨਾਲ ਆਪਾਂ ਅ, ਸਾਡੇ ਨਾਲ ਹਰਜਿੰਦਰ ਸਿੰਘ ਜੀ ਖੜੇ ਆ, ਇਸ ਜਗ੍ਹਾ ਦੇ ਓਨਰ, ਤੇ ਆਪਾਂ ਉਹਨਾਂ ਤੋਂ ਪੁੱਛਦੇ ਆ ਕਿ ਸਾਰੇ ਲੋਕੇਸ਼ਨ ਕਿੱਥੇ ਆ ਤੇ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਕੀ ਕੀ ਤੁਹਾਡੇ ਕੋਲ ਹੁੰਦਾ ਹੈ। ਜੀ ਸਰ।
ਹਾਂਜੀ, ਇਹਦੇ ਵਿੱਚ ਸਾਰਿਆਂ ਪਹਿਲਾਂ ਤੁਹਾਡੇ ਚੈਨਲ ਦਾ ਮੈਂ ਸਤਿਕਾਰ ਕਰਦਾ।
ਜੀ ਸਰ।
ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨਾ ਆ ਕੇ ਵੈਸੇ ਆਏ ਤਾਂ ਤੁਸੀਂ ਖਾਣ ਪੀਣ ਵੈਸੇ ਹੀ ਤੇ ਤੁਹਾਂ ਮੈਨੂੰ ਮਤਲਬ ਇੰਟਰਵਿਊ ਵਾਸਤੇ ਬੁਲਾ ਲਿਆ।
thank you ਜੀ। ਜੀ। ਜੀ ਸਰ।
ਤੇ ਇਹ ਚੁਰੰਜਾ ਨੈਸ਼ਨਲ ਹਾਈਵੇ ਅੰਮ੍ਰਿਤਸਰ ਤੋਂ ਬਠਿੰਡਾ, ਤਕੋਣੀ, ਮੱਖੂ, ਇਹ ਜਗ੍ਹਾ ਇੱਥੇ ਕਿੰਗਸ ਮੀਲ ਇੱਥੇ ਫਾਸਟ ਫੂਡ ਦੀ ਹਰ ਵੈਰਾਈਟੀ ਮਿਲਦੀ ਹੈ।
ਓਕੇ ਜੀ। ਓਕੇ ਜੀ। ਜੀ। ਕੀ ਕੀ ਸਰ ਤੁਹਾਡੇ ਕੋਲ ਹੁੰਦਾ ਹੈ? ਕੋਈ ਹਿੰਟ ਦੱਸ ਸਕਦੇ?
ਹਾਂ, ਪੀਜ਼ਾ, ਰੈਪ, ਸੈਂਡਵਿਚ ਤੇ ਆਪਣਾ ਪਾਸਤਾ ਵਗੈਰਾ ਸਾਰਾ ਕੁਝ ਜੋ ਫਾਡ ਫਾਸਟ ਫੂਡ ਦੇ ਵਿੱਚ ਆਉਂਦਾ।
ਓਕੇ ਜੀ। ਤੇ ਤੁਹਾਡੇ ਕੋਲ ਇਹ ਸੁਵਿਧਾ ਹੁੰਦੀ ਹੈ ਕਿ ਮੰਨ ਲਓ ਜੇ ਕੋਈ ਫੈਮਿਲੀ ਆ ਰਹੀ ਆ, ਦਸ ਜਣੇ ਆ ਜਾਂ ਪੰਜ ਜਣੇ ਆ ਜਾਂ ਸੱਤ ਜਣੇ ਆ, ਤੇ ਉਹ ਤੁਹਾਨੂੰ ਪਹਿਲਾਂ ਕਾਲ ਕਰ ਦੇਣ ਤਾਂ ਤੁਸੀਂ ਰੈਡੀ ਕਰ ਸਕਦੇ ਹੋ ਸਭ ਕੁਝ? ਤੁਹਾਡੇ ਕੋਲ ਫੈਸਿਲਿਟੀ ਹੈਗੀ ਹੈ?
ਹਾਂਜੀ। ਹਾਂਜੀ, ਕਾਫੀ ਦੂਰ ਤੋਂ, ਮਤਲਬ ਜਿੱਦਾਂ ਕੋਈ ਤਰਨ ਤਾਰਨ ਤੋਂ ਆ ਰਿਹਾ ਜਾਂ ਮਤਲਬ ਪਿੱਛੋਂ ਸਰਹਾਲੀ ਤੋਂ, ਉਹਨਾਂ ਦੇ ਆਉਂਦਾ ਫੂਡ ਅਸੀਂ ਮਤਲਬ ਰੋਡ ਤੇ ਵੀ ਦੇ ਦਿੰਦੇ ਆ, ਅੰਦਰ ਬਹਿ ਕੇ ਖਾਣਾ ਤਦ ਵੀ ਦਿੰਦੇ ਆ।
ਜੀ, ਜੀ, ਓਕੇ ਜੀ।
ਤੇ ਤੇ ਨੰਬਰ ਹੈਗੇ ਆ ਬਿਆਸੀ ਅੱਠ ਪੰਜਾਹ ਚੁਹੱਤਰ ਹਜ਼ਾਰ, ਬਿਆਸੀ ਅੱਠ ਪੰਜਾਹ ਪਝੱਤਰ ਹਜ਼ਾਰ, ਇਹ ਦੋ ਨੰਬਰ ਆ ਜੀ।
ਜੀ।
ਬਾਕੀ ਇੱਥੇ ਨਵੀਂ ਸੁਵਿਧਾ ਹੈਗੀ ਆ ਕਿ ਸਕੈਨ ਤੁਸੀਂ ਮਤਲਬ ਆਰਡਰ ਟੇਬਲ ਤੋਂ ਸਕੈਨ ਕਰ ਸਕਦੇ ਜੋ, ਟੇਬਲ ਤੇ ਬੈਲ ਲੱਗੀ ਆ, ਅਸੀਂ ਉੱਥੋਂ ਬੈਲ ਲਾਵਾਂਗੇ, ਆਪਣਾ ਆਰਡਰ ਲੈਣ ਆ ਲੈਣ ਆ ਸਕਦੇ ਆ।
ਜੀ। ਜੀ।
ਘਰੇ ਬੈਠੇ ਸਕੈਨਰ ਤੋਂ ਵੀ ਆਰਡਰ ਪਾ ਸਕਦੇ ਆ।
ਓਕੇ ਓਕੇ
ਡਿਲੀਵਰੀ ਜਿੱਥੋਂ ਤੱਕ ਕੋਈ ਕਹੇ ਉੱਥੋਂ ਤੱਕ ਡਿਲੀਵਰੀ ਫੁੱਲ ਕਰੀ।
ਤੁਸੀਂ ਮੱਖੂ ਦੇ ਏਰੀਏ 'ਚ ਕਿੰਨੇ ਕਿੱਥੋਂ ਕਿੱਥੋਂ ਤੱਕ ਤੁਹਾਡੀ ਜਿਹੜੀ ਡਿਲੀਵਰੀ ਹੈਗੀ ਆ, ਕਿਹੜਾ ਕਿਹੜਾ ਏਰੀਆ ਜਿੱਥੇ ਤੁਸੀਂ ਡਿਲੀਵਰੀ ਕਰ ਸਕਦੇ ਆ?
ਇਹ ਇੱਧਰ ਸਭਰਾ ਜਿਹੜੇ ਸਾਡੇ ਮਾਝੇ ਵਾਲੇ ਤਾਂ ਪਾਰ ਦੇ ਸਭਰਾ ਕਹਿ ਦਿੰਦੇ ਆ, ਇੱਧਰ ਜੋਗੇ ਵਾਲਾ ਤੇ ਪੀਰ ਮੁਹੰਮਦ ਤੇ ਇੱਧਰ ਜੀਰੇ ਤੋਂ ਉਰਲੇ ਬੰਨੇ ਦੋ ਤਿੰਨ ਕਿਲੋਮੀਟਰ ਤੱਕ ਡਿਲੀਵਰੀ ਜਾਂਦੀ ਆ।
ਓਕੇ ਜੀ।
ਬਾਕੀ ਜਿੱਥੋਂ ਤੱਕ ਕੋਈ ਮਤਲਬ ਕਹੇ ਉੱਥੋਂ ਤੱਕ ਡਿਲੀਵਰੀ ਛੱਡੀ ਦੀ ਨਹੀਂ ਕੋਈ, ਪੱਚੀ ਤੀਹ ਕਿਲੋਮੀਟਰ
ਓਕੇ, ਡਿਲੀਵਰੀ ਦੇ ਓਕੇ ਡਿਲੀਵਰੀ ਦੇ ਵਿੱਚ ਕਿੰਨੀ ਕੁਆਂਟੀਟੀ ਹੋਣੀ ਚਾਹੀਦੀ ਹੈ ਕਿ ਜਿਹੜੀ ਤੁਸੀਂ ਹੋਮ ਡਿਲੀਵਰੀ ਕਰਦੇ ਆ?
ਮਤਲਬ ਅੱਠ ਸੌ ਤੋਂ ਹਜ਼ਾਰ ਤੋਂ ਉੱਪਰ ਹੀ ਹੋਣੀ ਚਾਹੀਦੀ ਹੈ ਜੀ।
ਓਕੇ ਗਾਇਸ, ਜੇਕਰ ਅੱਠ ਸੌ ਤੋਂ ਹਜ਼ਾਰ ਤੋਂ ਪਲੱਸ ਤੁਸੀਂ ਘਰ ਬੈਠੇ ਆਰਡਰ ਕਰ ਰਹੇ ਆ ਤੇ ਤੁਹਾਡੇ ਜਿਹੜੀ ਵੀ ਇਹਨਾਂ ਨੇ ਭਾਜੀ ਹੁਣਾਂ ਨੇ ਲੋਕੇਸ਼ਨ ਦੱਸੀ ਆ, ਇਧਰ ਜੀਰੇ ਤੱਕ, ਵੱਡੇ ਸਭਰਾ ਤੱਕ ਤੇ ਇਸ ਏਰੀਏ ਤੱਕ ਜੇਕਰ ਤੁਸੀਂ ਅੱਠ ਅੱਠ ਸੌ ਹਜ਼ਾਰ ਤੱਕ ਆਪਣੇ ਆਰਡਰ ਕਰਦੇ ਆ ਤੇ ਤੁਹਾਨੂੰ ਜ਼ਰੂਰ ਹੋਮ ਡਿਲੀਵਰੀ ਪ੍ਰੋਵਾਈਡ ਕਰਾਈ ਜਾਏਗੀ, ਰਾਈਟ ਸਰ?
ਹਾਂਜੀ,
ਤੇ ਮੈਂ ਇੱਥੇ ਪਹਿਲਾਂ ਰਹਿੰਦਾ ਸੀ, ਇਹ ਮੇਰਾ ਜੱਦੀ ਸ਼ਹਿਰ ਆ ਕਹਿ ਲਓ ਤੁਸੀਂ, ਇੱਥੇ ਮੈਂ ਪੜ੍ਹਿਆ ਲਿਖਿਆ ਵੱਡਾ ਹੋਇਆ ਤੇ ਮੈਂ ਕਾਫੀ ਸਾਲ ਹੋ ਗਏ ਸੀ ਜਦ ਮੈਂ ਮੱਖੂ ਦੇ ਵਿੱਚ ਆਉਂਦਾ ਸੀ ਤੇ ਮੈਨੂੰ ਕੋਈ ਵੀ ਢੰਗ ਦੀ ਜਿਹੜੀ ਇੱਥੇ ਲੋਕੇਸ਼ਨ ਖਾਣ ਦੇ ਲਈ ਮਿਲਦੀ ਨਹੀਂ ਸੀ। ਤੇ ਮੈਂ ਸਪੈਸ਼ਲੀ thanks ਕਰਦਾ ਇਹ ਭਾਜੀ ਹੁਣਾਂ ਦਾ ਕਿ ਜਿਨ੍ਹਾਂ ਨੇ ਇਸ ਜਗ੍ਹਾ ਤੇ ਆ ਕੇ ਇੰਨੀ ਸੋਹਣੀ ਲੋਕੇਸ਼ਨ ਬਣਾਈ ਆ। ਤੇ ਤੁਸੀਂ ਮੈਂ ਤੁਹਾਨੂੰ ਲੋਕੇਸ਼ਨ ਦੇ ਵਿੱਚ ਕੱਲੀ ਕੱਲੀ ਚੀਜ਼ ਵੀ ਦਿਖਾਈ ਆ ਕਿ ਕਿੰਨੀ ਸੋਹਣੀ ਸਿਟਿੰਗ ਪਲਾਨ ਬਣੀ ਆ ਤੇ ਬਹੁਤ ਵਧੀਆ। ਸੋ ਅਸੀਂ ਤੁਹਾਨੂੰ ਇਹੀ ਸਾਰਿਆਂ ਨੂੰ ਕਹਿੰਦੇ, ਜਿੰਨੇ ਵੀ ਸਾਡੇ ਚੈਨਲ ਤੇ ਇਹ ਵੀਡੀਓ ਨੂੰ ਦੇਖ ਰਹੇ ਆ, ਖਾਸ ਕਰਕੇ ਮੱਖੂ ਵਾਲੇ, ਜੀਰੇ ਵਾਲੇ, ਮੱਲਾਂ ਵਾਲੇ ਤੇ ਹੋਰ ਵੀ ਨੇੜੇ ਦੇ ਜਿੰਨੇ ਵੀ ਹੈਗੇ, ਜਰੂਰ ਤੁਸੀਂ ਇੱਥੇ ਵਿਜ਼ਿਟ ਕਰੋ ਤੇ ਅਸੀਂ ਐਪਰੀਸ਼ੀਏਟ ਕਰਦੇ ਆ ਇਹਨਾਂ ਦੀਆਂ ਸਾਰੀਆਂ ਬਣਾਈਆਂ ਹੋਈਆਂ ਚੀਜ਼ਾਂ ਦਾ। ਇਹਨਾਂ ਦੇ ਮੀਲਸ ਬਹੁਤ ਵਧੀਆ ਟੇਸਟੀ ਸੀ ਤੇ ਮੈਨੂੰ ਡਬਲ ਡੈਕਰ ਬਰਗਰ ਜਿਹੜਾ ਉਹ ਬਹੁਤ ਹੀ ਟੇਸਟੀ ਲੱਗਾ ਤੇ ਬਹੁਤ ਹੀ ਜੇ ਆਪਾਂ ਇੱਥੋਂ ਦੇ ਮੁਕਾਬਲੇ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਇਹਨਾਂ ਦਾ ਜ਼ਬਰਦਸਤ ਜਿਹੜੀ ਲੋਕੇਸ਼ਨ ਆ ਤੇ ਬਹੁਤ ਹੀ ਵਧੀਆ। So thank you so much sir. ਤੇ ਸਾਰੇ ਗਾਇਸ ਜਿੰਨੇ ਵੀ ਸਾਡੀ ਵੀਡੀਓ ਨੂੰ ਦੇਖ ਰਹੇ ਆ ਤੇ ਜਦੋਂ ਵੀ ਤੁਸੀਂ ਕਿਤੇ ਤੁਹਾਡਾ ਸਬੱਬ ਬਣਦਾ ਹੈ ਮੱਖੂ ਸ਼ਹਿਰ ਦੇ ਵਿੱਚ ਆਉਣ ਦਾ, ਜਾਂ ਤੁਸੀਂ ਬਠਿੰਡੇ ਤੋਂ ਅੰਮ੍ਰਿਤਸਰ ਜਾ ਰਹੇ ਆ ਜਾਂ ਅੰਮ੍ਰਿਤਸਰ ਤੋਂ ਬਠਿੰਡੇ, ਫਿਰੋਜ਼ਪੁਰ ਤੇ ਜੀਰੇ ਨੂੰ ਜਾ ਰਹੇ ਆ, ਤੇ ਔਨ the ਵੇ ਤੁਸੀਂ ਇੱਥੋਂ ਲੈ ਸਕਦੇ ਆ ਆਪਣਾ ਆਰਡਰ ਤੇ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਮੈਂਸ਼ਨ ਕਰ ਦਾਂਗੇ ਤੇ ਜਰੂਰ ਇੱਥੇ ਪਹੁੰਚਿਓ। Thank you so much.
ਧੰਨਵਾਦ ਜੀ।
Okay ਜੀ, ਵੀਡੀਓ ਦੇ ਨਾਲ ਬਣੇ ਰਹੋ ਗਾਇਸ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗੀ। ਸੋ ਗਾਇਸ, ਤੁਸੀਂ ਕਮੈਂਟ ਦੇ ਵਿੱਚ ਮੈਨੂੰ ਬਹੁਤ ਤੰਗ ਕਰਨਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਅੱਜ ਮਨਜੋਤ ਮੇਰੇ ਨਾਲ ਇਸ ਕਰਕੇ ਨਹੀਂ ਆ ਕਿਉਂਕਿ ਅੱਜ ਉਹ ਥੋੜਾ ਉਹਨਾਂ ਦੀ ਹੈਲਥ ਜਿਹੜੀ ਉਹ ਠੀਕ ਨਹੀਂ ਸੀ, ਇਸ ਕਰਕੇ ਮਨਜੋਤ ਅੱਜ ਸਾਡੇ ਨਾਲ ਨਹੀਂ ਸੀ ਤੇ ਤਾਂ ਕਰਕੇ ਅੱਜ ਫਿਰ ਅਸੀਂ ਇਕੱਲੇ ਹੀ ਸਾਨੂੰ ਉਹ ਕਰਨਾ ਪਿਆ ਤੇ ਰੀਅਲੀ ਅਸੀਂ ਬਹੁਤ ਮਿਸ ਕੀਤਾ ਸਾਰਾ ਕੁਝ। ਤੇ ਬਾਕੀ ਤੁਹਾਨੂੰ ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਬਹੁਤ ਪਸੰਦ ਆਈ ਹੋਊਗੀ ਤੇ ਜਰੂਰ ਤੁਸੀਂ ਸਾਡੇ ਜੇ ਚੈਨਲ ਤੇ ਆਏ ਆ ਤੇ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਜ਼ਰੂਰ ਕਮੈਂਟ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਕੌਣ-ਕੌਣ ਇੱਥੇ ਆਇਆ ਹੈ ਤੇ ਕਿਹੜਾ-ਕਿਹੜਾ ਵੀਡੀਓ ਦੇਖ ਕੇ ਆਇਆ। ਜ਼ਰੂਰ ਕਮੈਂਟ ਕਰਕੇ ਦੇਖਿਓ ਤੇ ਫਿਰ ਅਸੀਂ ਅਗਲੀ ਵਾਰ ਜਦੋਂ ਇੱਥੇ ਆਵਾਂਗੇ ਤੇ ਅਸੀਂ ਉਹਨਾਂ ਦੇ ਨਾਮ ਲਵਾਂਗੇ ਜਿਹੜੇ ਲੋਕ ਇੱਥੇ ਵਿਜ਼ਿਟ ਕਰਨ ਆਉਣਗੇ ਤੇ ਜਿਹੜੇ ਵਿਜ਼ਿਟ ਕਰਕੇ ਗਏ ਨੇ। So thank you so much. ਇਹ ਹੈਗੀ ਹੈ ਲੋਕੇਸ਼ਨ ਮੱਖੂ ਸ਼ਹਿਰ ਦੀ। ਤੇ ਇਹ ਸਾਡੇ ਭਾਜੀ ਜਿਹੜੇ ਡਿਲੀਵਰੀ ਕਰਦੇ ਆ, ਕਿੱਥੋਂ ਤੱਕ ਕਿੱਥੋਂ ਤੱਕ ਜਾਂਦੇ ਜੀ ਤੁਸੀਂ?
ਆਪਾਂ ਇੱਥੋਂ ਲੈ ਕੇ ਆਪਣੇ ਜਿਹੜਾ ਲੋਕਲ ਲੋਕਲ ਆ ਉੱਥੇ ਤੱਕ ਜਾਂਦੇ।
ਓਕੇ, ਕਿੱਦਾਂ ਦਾ ਰਿਸਪੌਂਸ ਆਉਂਦਾ ਲੋਕਾਂ ਦਾ?
ਹਾਂਜੀ, ਵਧੀਆ ਰਿਸਪੌਂਸ ਹੁੰਦਾ ਵੇਖਣ ਨੂੰ, ਕਿਉਂਕਿ ਨੇਚਰ ਹੀ ਵਧੀਆ ਹੁੰਦਾ ਸਾਰਿਆਂ ਦਾ, ਹੱਸ ਕੇ ਮਿਲਦੇ ਆ ਸਾਰੇ।
ਤੁਹਾਨੂੰ ਪਰਸਨਲੀ ਆਪਣਾ ਖਾਣਾ ਕਿੰਨਾ ਪਸੰਦ ਆ?
ਹਾਂਜੀ, ਆਪ ਆਪਣੇ ਸਟਾਫ ਦਾ ਤੇ ਆਪ ਨੂੰ ਪਤਾ ਹੀ ਹੁੰਦਾ ਹੈ।